ਕਰਵਾਇਆ, ਕਿਹਦੀ ਕਿਹਦੀ ਡਿਮਾਂਡ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੈਂ 24 ਸਾਲ ਆਰਮੀ 'ਚ ਨੌਕਰੀ ਕਰ ਰਿਟਾਇਰ ਆਇਆ। ਇਹ ਰਸਤਾ 100 ਸਾਲ ਦੇ ਕਰੀਬ ਮੈਨੂੰ ਲੱਗਦਾ ਲੋਕ ਕਹਿੰਦੇ ਕਿ 100 ਸਾਲ ਤੋਂ ਪਹਿਲਾਂ ਦਾ ਰਸਤਾ ਹੈ। ਇਹ ਲੋਕਾਂ ਦੀ ਮੰਗ, ਜਿਹੜੇ ਲੋਕ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਜਦੋਂ ਬਾਰਿਸ਼ ਆਉਂਦੀ 100 ਲੋਕ ਡਿੱਗਦੇ ਸੀ। ਮੈਨੂੰ ਲੋਕਾਂ ਥੋੜਾ ਬਹੁਤਾ ਸੰਗਤ ਨੇ ਵੀ ਕਿਹਾ, ਪੁੱਛਿਆ ਸੰਗਤ ਤੋਂ ਮੈਂ ਕੀ ਬਣਨਾ ਚਾਹੀਦਾ, ਮੈਂ ਕੀ ਕਰਾਂ ਜਿਹੜਾ ਤੁਹਾਡਾ ਮਤਲਬ ਸਹੀ ਹੋ ਸਕੇ। ਨੌਕਰੀ ਤੋਂ ਆਣ ਕੇ ਮੈਂ ਕੁਝ ਪੈਸਾ ਥੋੜਾ ਲਾਉਣਾ ਚਾਹੁੰਦਾ। ਲੋਕਾਂ ਦੀ ਮੰਗ ਹੈ ਕਿ ਤੁਸੀਂ ਇਹ ਸਾਨੂੰ ਰਾਹ ਬਣਾ ਕੇ ਦੇ ਦਿਓ, ਤੁਹਾਡੀ ਇਹੋ ਸੇਵਾ ਜੀ। ਤੇ ਇਹ ਲੋਕਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਏ ਮੈਂ ਇਹ ਕੰਮ ਕੀਤਾ ਜੀ।
ਕਿੰਨਾ ਚਿਰ ਪਹਿਲਾਂ ਸੜਕ ਨਹੀਂ ਬਣੀ ਸੀ ਜਾਂ ਇੱਥੇ ਨਿਰਮਾਣ ਨਹੀਂ ਹੋਇਆ ਸੀ?
100 ਸਾਲ ਤੋਂ ਜ਼ਿਆਦਾ ਹੀ ਹੋਏਗਾ ਮੇਰੇ ਖਿਆਲ 'ਚ।
ਕੋਈ ਨਿਰਮਾਣ ਨਹੀਂ ਕੀਤਾ, ਕਿੰਨੀਆਂ ਸਰਕਾਰਾਂ ਨਿਕਲ ਗਈਆਂ।
ਇਹੋ ਸਰਕਾਰਾਂ ਨਿਕਲ ਗਈਆਂ, ਕੁਝ ਪਾਰਟੀਬਾਜੀ, ਇਹ ਚੀਜ਼ਾਂ। ਮੇਰੇ ਘਰ ਦਾ ਰਸਤਾ ਵੀ ਇਹੋ ਹੀ ਆ ਜਾ ਰਿਹਾ। ਵੈਸੇ ਤੇ ਮੈਂ ਤੇ ਬਣਾਉਣਾ ਨਹੀਂ ਸੀ, ਪਰ ਮੈਨੂੰ ਲੋਕਾਂ ਦੀ ਮੁੱਖ ਮੰਗ ਕਰਦੇ।
ਹੋਰ ਕਿਹੜੀ ਕਿਹੜੀ ਹੋਰ ਕਿਹੜੀ ਕਿਹੜੀ ਜਗ੍ਹਾ ਨੂੰ ਜਾਂਦਾ ਰਸਤਾ? ਕਿਉਂਕਿ ਮੇਨ ਰਸਤਾ ਦੇਖਿਆ ਕਿ ਕਾਫੀ ਲੋਕ ਆ ਜਾ ਰਹੇ ਹੈ ਇੱਥੇ।
ਇਹ ਹਾਂ, ਇਹ ਇੱਕ ਰਸਤਾ ਜਾ ਰਿਹਾ ਜੀ ਬਾਬੇ ਪੀਰ ਦੀ ਜਗ੍ਹਾ ਨੂੰ, ਦੂਸਰਾ ਰਸਤਾ ਜਾ ਰਿਹਾ ਪ੍ਰਾਇਮਰੀ ਸਕੂਲ ਨੂੰ, ਪਿੱਛੇ ਮਿਡਲ ਸਕੂਲ ਨੂੰ। ਇੱਕ ਰਸਤਾ ਜਾ ਰਿਹਾ ਇੱਥੋਂ, ਮੈਂ ਆਪਣੀ ਜਗ੍ਹਾ ਜ਼ਮੀਨ ਵਿੱਚੋਂ ਰਸਤਾ ਦਿੱਤਾ ਸ਼ਹਿਰ ਨੂੰ ਜਾਣ ਵਾਸਤੇ, ਜਿਹੜੇ ਆਮ ਜਿਹੜੀ ਲੇਡੀਜ਼ ਪੈਦਲ ਜਾਂਦੀਆਂ, ਕੋਈ ਦਿਹਾੜੀਦਾਰ ਆ, ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਉਹਨਾਂ ਵਾਸਤੇ ਮੈਂ ਹੋਰ ਵੀ ਖੁੱਲਾ ਕੀਤਾ, ਪਰ ਅੱਗੋਂ ਦਰਾਂ ਦੀ ਵਜ੍ਹਾ ਨਾਲ ਗੱਡੀਆਂ ਨਹੀਂ ਨਿਕਲ ਸਕਦੀਆਂ ਇੱਥੋਂ, ਮੋਟਰਸਾਈਕਲ।
ਮਿਡਲ ਸਕੂਲ ਨੂੰ ਤੁਸੀਂ ਦੱਸਿਆ ਰਸਤਾ ਜਾਂਦਾ ਹੈ, ਇਹਦਾ ਮਤਲਬ ਬੱਚੇ, ਸਕੂਲੀ ਬੱਚੇ ਵੀ ਇੱਧਰੋਂ ਲੰਘਦੇ ਹੋਣਗੇ ਔਰ ਉਹ ਡਿੱਗਦੇ ਹੋਣਗੇ ਜਿਸ ਦੇ ਬਾਰੇ।
ਹਾਂਜੀ, ਬਹੁਤ ਦਿੱਕਤ ਜੀ, ਬਹੁਤ ਬੁਰੀ ਹਾਲਤ ਉਹਨਾਂ ਦੇ ਬੱਚਿਆਂ ਦੀ ਜਾਂਦੇ ਸੀ। ਉਹ ਕੁਝ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਉਹਨਾਂ ਨੇ ਗੇਟ ਬੰਦ ਕਰਵਾਤਾ। ਗੇਟ ਅਜੇ ਵੀ ਫਿਰ ਖੁੱਲੇਗਾ ਹੁਣ। ਮੈਂ ਕਰਾਂਗਾ ਸਰਕਾਰ ਕੋਲ ਮੰਗ, ਆਮ ਆਦਮੀ ਪਾਰਟੀ ਕੋ, ਕਿ ਇਹ ਰਸਤਾ ਖੁਲਵਾਇਆ ਜਾਵੇ। ਇਹਦੇ ਉੱਤੇ ਜੋ ਵੀ ਖਰਚਾ ਹੋਰ ਆਏਗਾ, ਮੈਂ ਹੋਰ ਵੀ ਖਰਚਾ ਕਰਨ ਨੂੰ ਤਿਆਰ ਹਾਂ।
ਕਿੰਨੀ ਕੁ ਟਾਇਲ ਲੱਗ ਚੁੱਕੀ ਹੈ?
ਇੱਥੇ 5 ਤੋਂ 7,000 ਲੱਗ ਚੁੱਕੀ ਆ, 2-3 ਹਜ਼ਾਰ ਕੱਲ ਫਿਰ ਆ ਜਾਏਗੀ। ਮੈਂ ਇਹ ਜਗ੍ਹਾ ਦਾ ਤੇ ਸਕੂਲ ਦਾ ਗੇਟ ਤੱਕ ਰਸਤਾ ਕੱਲ ਤੋਂ ਬਣਾ ਦਾਂਗਾ।
ਦੇਖਿਆ ਦੇਖਿਆ ਸਰ, ਹਰ ਵਾਰੀ ਇੱਥੇ, ਹਰ ਵਾਰੀ ਜਿਹੜਾ ਦਰਗਾਹ ਤੇ ਹਰ ਸਾਲ ਮੇਲਾ ਲੱਗਦਾ, ਲੋਕੀ ਬੜੇ ਆਉਂਦੇ ਆ ਹਨਾ, ਤੇ ਉਹਨਾਂ ਦਾ ਰਸਤਾ ਇਦਾਂ ਦਾ ਸੀ।
ਹੋਰ ਕੀ ਕੀ ਕੰਮ ਕਰਵਾ?
ਇਹ 100 ਸਾਲ ਤੋਂ ਇਦਾਂ ਹੀ ਲੋਕ ਬੜੇ ਪਰੇਸ਼ਾਨ ਸੀ, ਪਰ ਕੁਝ ਬੰਦਿਆਂ ਦੀ ਵਜ੍ਹਾ ਨਾਲ ਜਿਹੜੇ ਬਣਨ ਨਹੀਂ ਦੇ ਰਹੇ ਸੀ, ਉਹ ਜਗ੍ਹਾ ਨੂੰ ਸਾਈਡ ਤੇ ਕਰਕੇ ਮੇਰੇ ਘਰ ਨੂੰ ਵੱਧ ਚੁਣ ਰਹੇ ਕਿ ਇਹ ਨਾ ਬਣੇ, ਇਹ ਨਾ ਲੰਘ ਸਕੇ ਬੰਦਾ।
ਕੋਈ ਮਿੱਟੀ ਮੁੱਟੀ ਵੀ ਪਈ ਹੈ ਇੱਥੇ, ਭਰਤੀ ਵੀ ਪਾਣੀ।
ਇੱਥੇ ਮਿੱਟੀ ਪਵਾਈ ਹੈ ਮੈਂ, ਮਿੱਟੀ ਪਵਾ ਕੇ ਫਿਰ ਮੈਂ ਇਹ ਰਸਤਾ ਬਣਵਾਇਆ। 20-25 ਟਰਾਲੀਆਂ ਮਿੱਟੀ ਪਵਾਈ ਹੈ।
ਕਿੰਨੀ ਚੌੜੀ ਤੇ ਕਿੰਨੀ ਲੰਬੀ ਹੈ?
ਇਹ 220 ਫੁੱਟ ਲੰਬੀ ਹੈ ਤੇ 11-12 ਫੁੱਟ ਚੌੜੀ ਹੈ।
ਅੱਗੋਂ ਵੀ ਕੁਝ ਕਰਵਾਉਣ ਦਾ ਇਰਾਦਾ ਪਿੰਡ
ਅੱਗੋਂ ਮੇਰਾ ਇਰਾਦਾ ਇਹ ਹੈ ਕਿ ਕੱਲ ਨੂੰ ਮੌਕਾ ਮਿਲੇ, ਮੇਰੇ ਕੋਲ ਹੈ ਚਲੋ ਦੇਣ ਨੂੰ ਕੁਛ ਨਾ ਕੁਛ, ਜਿਹੜੇ ਗਰੀਬ ਦੀਆਂ ਘਰਾਂ ਦੀਆਂ ਕੁੜੀਆਂ ਵਾ, ਉਹਨਾਂ ਨੂੰ 5100 ਰੁਪਇਆ ਮੈਂ ਸ਼ਗਨ ਦਿਆਂਗਾ ਆਪਣੇ ਤੌਰ ਤੇ।
ਆਪਣੇ ਤੌਰ
ਠੀਕ।
ਮੇਰਾ ਪਿੰਡ ਔਜਲਾ ਵਾ। ਬਹੁਤ ਵਧੀਆ ਵਾ ਰਸਤਾ ਇਹ ਬਣ ਗਿਆ। ਚਿੱਕੜ ਹੀ ਗਾਰਾ ਬਹੁਤ ਹੁੰਦਾ ਸੀ। ਮੁਕਾਮੇ ਪੀਰਾਂ ਦੀ ਜਗ੍ਹਾ ਤੇ ਵੀ ਆਈਦਾ ਸੀ ਤੇਲ ਪਾਉਣ ਵਾਸਤੇ, ਉਹਨੇ ਵੀ ਰਸਤਾ ਜਾਂਦਾ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ। ਹੁਣ ਰਸਤਾ ਵਧੀਆ ਬਣਾਤਾ ਫੌਜੀ ਸਾਹਿਬ ਨੇ।
ਕਿੰਨੇ ਚਿਰ ਤੋਂ ਇਹ ਰਸਤਾ ਟੁੱਟਿਆ ਸੀ?
ਕਾਫੀ ਦੇਰ ਤੋਂ ਵਾ, ਪੁਰਾਣਾ ਹੀ ਜੇ, ਪੁਰਾਣਾ ਹੀ, ਬਣਿਆ ਹੀ ਨਹੀਂ ਆ ਰਸਤਾ, ਇਹ ਪੁਰਾਣਾ ਹੀ ਆ ਇਸ ਨੇ। ਹਾਂਜੀ ਹਾਂਜੀ, ਹੁਣ ਬਣ ਗਿਆ, ਹੁਣ ਵਧੀਆ ਹੋ ਗਿਆ। ਹਾਂਜੀ।
ਕਰ ਰਹੇ ਆ?
ਹਾਂਜੀ ਹਾਂਜੀ, ਵਧੀਆ ਹੋ ਗਿਆ, ਕਹਿਣ ਦੇ ਨੇ ਵਧੀਆ ਰਸਤਾ ਬਣ ਗਿਆ।
ਪਿੰਡ ਔਜਲਾ, ਨਾ ਸੁਰਿੰਦਰ ਕੌਰ। ਇਹ ਬਹੁਤ ਵਧੀਆ ਕੀਤਾ, ਇਹ ਪੁੰਨ ਵਾਲਾ ਕੰਮ ਹੋਇਆ ਵਾ ਵੀ ਜਿਹੜਾ ਬਹੁਤ ਹਾਲਾਤ ਗੰਦੇ ਸੀ, ਚਿੱਕੜ ਖੋਬਾ ਹੁੰਦਾ ਸੀ ਵੀ ਬਾਬੇ ਦੇ ਜਾਈਦਾ ਸੀ ਤੇ ਠੇਡੇ ਲੱਗਦੇ ਸੀ, ਸੱਟਾਂ ਲੱਗਦੀਆਂ ਸੀ, ਤੇ ਚਲੋ ਇਹ ਵਧੀਆ ਹੋ ਗਿਆ ਸੜਕ ਬਣਾਈ, ਇਹ ਪੁੰਨ ਵਾਲੀ ਗੱਲ ਆ। ਫੌਜੀ ਵੱਲੋਂ ਬਣਾਈ ਗਈ, ਕੁਲਦੀਪ ਸਿੰਘ ਵੱਲੋਂ।
ਕਿੱਥੇ ਕਿੱਥੇ ਰਾਹ ਲੱਗਦਾ ਏ?
ਹਾਂਜੀ।
ਰਾਹ ਕਿੱਧਰ ਨੂੰ ਜਾਂਦਾ ਅੱਗੇ?
ਇਹ ਸਕੂਲ ਦਾ ਲੱਗਦਾ, ਇੱਧਰ ਬਾਬੇ ਮਕਾਮ ਨੂੰ ਲੱਗਦਾ ਤੇ ਹਾਂਜੀ।
ਤੁਸੀਂ ਦੱਸਿਆ ਕਿ ਪਹਿਲੇ ਚਿੱਕੜ ਗਾਰਾ ਹੁੰਦਾ ਪੰਚਾਇਤ ਨੂੰ ਕਦੀ ਨਹੀਂ ਕਿਹਾ ਤੁਸੀਂ ਬਣਵਾਉਣ ਲਈ?
ਹਾਂਜੀ, ਹਾਂਜੀ।
ਆਖਿਆ ਇਹ ਬਣ ਨਹੀਂ ਦਿੰਦੇ।
ਆਹ ਤੇ ਬਣ ਨਹੀਂ ਦਿੰਦੇ ਉਦੋਂ। ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਹੋ ਗਿਆ ਉਹਦਾ। ਹਾਂ ਹਾਂ, ਬਹੁਤ ਵਧੀਆ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਦੀਪ ਸਿੰਘ, ਮੈਂ 24 ਸਾਲ ਆਰਮੀ ਚ ਨੌਕਰੀ ਕਰ ਰਿਟਾਇਰ ਆ। ਇਹ ਰਸਤਾ 100 ਸਾਲ ਦੇ ਕਰੀਬ ਮੈਨੂੰ ਲੱਗਦਾ ਲੋਕ ਕਹਿੰਦੇ ਕਿ 100 ਸਾਲ ਤੋਂ ਪਹਿਲਾਂ ਦਾ ਰਸਤਾ ਹੈ। ਇਹ ਲੋਕਾਂ ਦੀ ਮੰਗ, ਜਿਹੜੇ ਲੋਕ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਜਦੋਂ ਬਾਰਿਸ਼ ਆਉਂਦੀ 100 ਲੋਕ ਡਿੱਗਦੇ ਸੀ। ਮੈਨੂੰ ਲੋਕਾਂ ਥੋੜਾ ਬਹੁਤਾ ਸੰਗਤ ਨੇ ਵੀ ਕਿਹਾ, ਪੁੱਛਿਆ ਸੰਗਤ ਤੋਂ ਮੈਂ ਕੀ ਬਣਨਾ ਚਾਹੀਦਾ, ਮੈਂ ਕੀ ਕਰਾਂ ਜਿਹੜਾ ਤੁਹਾਡਾ ਅਮਲ ਸਹੀ ਹੋ ਸਕੇ। ਨੌਕਰੀ ਤੋਂ ਆਣ ਕੇ ਮੈਂ ਕੁਝ ਪੈਸਾ ਥੋੜਾ ਲਾਉਣਾ ਚਾਹੁੰਦਾ। ਲੋਕਾਂ ਦੀ ਮੰਗ ਹੈ ਕਿ ਤੁਸੀਂ ਇਹ ਸਾਨੂੰ ਰਾਹ ਬਣਾ ਕੇ ਦੇ ਦਿਓ, ਤੁਹਾਡੀ ਇਹੋ ਸੇਵਾ ਜੀ। ਤੇ ਇਹ ਲੋਕਾਂ ਦੀ ਮੁੱਖ ਮੰਗ ਨੂੰ ਮੁੱਖ ਰੱਖਦਿਆਂ ਹੋਏ ਮੈਂ ਇਹ ਕੰਮ ਕੀਤਾ ਜੀ। ਸਰਕਾਰਾਂ ਨਿਕਲ ਗਈਆਂ, ਕੁਝ ਪਾਰਟੀ ਬਾਜੀ, ਇਹ ਚੀਜ਼ਾਂ। ਮੇਰੇ ਘਰ ਦਾ ਰਸਤਾ ਵੀ ਇਹੋ ਹੀ ਆ ਜਾ ਰਿਹਾ। ਵੈਸੇ ਤੇ ਮੈਂ ਤੇ ਬਣਾਉਣਾ ਨਹੀਂ ਸੀ, ਪਰ ਮੈਨੂੰ ਲੋਕਾਂ ਦੀ ਮੁੱਖ ਮੰਗ
ਹੋਰ ਕਿਹੜੀ ਕਿਹੜੀ ਜਗ੍ਹਾ ਨੂੰ ਜਾਂਦਾ ਰਸਤਾ? ਕਿਉਂਕਿ ਮੇਨ ਰਸਤਾ ਦੇਖਿਆ ਕਿ ਕਾਫੀ ਲੋਕ ਆ ਜਾ ਰਹੇ ਆ।
ਇਹ ਇੱਕ ਰਸਤਾ ਜਾ ਰਿਹਾ ਜੀ ਬਾਬੇ ਪੀਰ ਦੀ ਜਗ੍ਹਾ ਨੂੰ, ਦੂਸਰਾ ਰਸਤਾ ਜਾ ਰਿਹਾ ਪ੍ਰਾਇਮਰੀ ਸਕੂਲ ਨੂੰ, ਪਿੱਛੇ ਮਿਡਲ ਸਕੂਲ ਨੂੰ। ਇੱਕ ਰਸਤਾ ਜਾ ਰਿਹਾ ਇੱਥੋਂ, ਮੈਂ ਆਪਣੀ ਜਗ੍ਹਾ ਜ਼ਮੀਨ ਵਿੱਚੋਂ ਰਸਤਾ ਦਿੱਤਾ ਸ਼ਹਿਰ ਨੂੰ ਜਾਣ ਵਾਸਤੇ, ਜਿਹੜੇ ਆਮ ਜਿਹੜੀ ਲੇਡੀਜ਼ ਪੈਦਲ ਜਾਂਦੀਆਂ, ਕੋਈ ਦਿਹਾੜੀਦਾਰ ਆ, ਸਾਈਕਲ ਵਾਲਾ, ਮੋਟਰਸਾਈਕਲ ਵਾਲਾ, ਉਹਨਾਂ ਵਾਸਤੇ ਮੈਂ ਹੋਰ ਵੀ ਖੁੱਲਾ ਕੀਤਾ, ਪਰ ਅੱਗੋਂ ਦਰਾਂ ਦੀ ਵਜ੍ਹਾ ਨਾਲ ਗੱਡੀਆਂ ਨਹੀਂ ਨਿਕਲ ਸਕਦੀਆਂ ਇੱਥੋਂ, ਮੋਟਰਸਾਈਕਲ।
ਤੁਸੀਂ ਦੱਸਿਆ ਰਸਤਾ ਜਾਂਦਾ ਹੈ, ਇਹਦਾ ਮਤਲਬ ਬੱਚੇ, ਸਕੂਲੀ ਬੱਚੇ ਵੀ ਇੱਧਰੋਂ ਲੰਘਦੇ ਹੋਣਗੇ ਔਰ ਉਹ ਡਿੱਗਦੇ ਹੋਣਗੇ ਜੀ?
ਬਹੁਤ ਦਿੱਕਤ ਜੀ, ਬਹੁਤ ਬੁਰੀ ਹਾਲਤ ਉਹਨਾਂ ਦੇ ਬੱਚਿਆਂ ਦੀ ਜਾਂਦੇ ਸੀ। ਉਹ ਕੁਝ ਪੋਲੀਟੀਕਲ ਪ੍ਰੈਸ਼ਰ ਦੇ ਨਾਲ ਉਹਨਾਂ ਨੇ ਗੇਟ ਬੰਦ ਕਰਵਾਤਾ। ਗੇਟ ਅਜੇ ਵੀ ਫਿਰ ਖੁੱਲੇਗਾ ਹੁਣ। ਮੈਂ ਕਰਾਂਗਾ ਸਰਕਾਰ ਕੋ ਮੰਗ, ਆਮ ਆਦਮੀ ਪਾਰਟੀ ਕੋ, ਕਿ ਇਹ ਰਸਤਾ ਖੁਲਵਾਇਆ ਜਾਵੇ। ਇਹਦੇ ਉੱਤੇ ਜੋ ਵੀ ਖਰਚਾ ਹੋਰ ਆਏਗਾ, ਮੈਂ ਹੋਰ ਵੀ ਖਰਚਾ ਕਰਨ ਨੂੰ ਤਿਆਰ ਹਾਂ।
ਕਿੰਨੀ ਕੁ ਟਾਈਲ ਲੱਗ ਚੁੱਕੀ ਹੈ?
ਇੱਥੇ 5 ਤੋਂ 7000 ਲੱਗ ਚੁੱਕੀ ਆ, 2-3000 ਕੱਲ ਫਿਰ ਆ ਜਾਏਗੀ। ਮੈਂ ਇਹ ਜਗ੍ਹਾ ਦਾ ਤੇ ਸਕੂਲ ਦਾ ਗੇਟ ਤੱਕ ਰਸਤਾ ਕੱਲ ਤੋਂ ਬਣਾ ਦਾਂਗਾ। ਲੋਕ ਬੜੇ ਪਰੇਸ਼ਾਨ ਸੀ, ਪਰ ਕੁਝ ਬੰਦਿਆਂ ਦੀ ਵਜ੍ਹਾ ਨਾਲ ਜਿਹੜੇ ਬਣ ਨਹੀਂ ਦੇ ਰਹੇ ਸੀ।
ਵੀ ਪਈ ਹੈ ਇੱਥੇ ਭਰਤੀ ਵੀ?
ਇੱਥੇ ਮਿੱਟੀ ਪਵਾਈ ਹੈ ਮੈਂ, ਮਿੱਟੀ ਪਵਾ ਕੇ ਫਿਰ ਮੈਂ ਇਹ ਰਸਤਾ ਬਣਵਾਇਆ। 20-25 ਟਰਾਲੀਆਂ ਮਿੱਟੀ ਪਵਾਈ ਹੈ।
ਕਿੰਨੀ ਚੌੜੀ ਤੇ ਕਿੰਨੀ ਲੰਬੀ ਹੈ?
ਇਹ 220 ਫੁੱਟ ਲੰਬੀ ਹੈ ਤੇ 11-12 ਫੁੱਟ ਚੌੜੀ ਹੈ।
ਅੱਗੋਂ ਵੀ ਕੁਝ ਕਰਵਾਉਣ ਦਾ ਇਰਾਦਾ ਪਿੰਡ?
ਅੱਗੋਂ ਮੇਰਾ ਇਰਾਦਾ ਇਹ ਹੈ ਕਿ ਕੱਲ ਨੂੰ ਮੌਕਾ ਮਿਲੇ, ਮੇਰੇ ਕੋਲ ਹੈ ਚਲੋ ਦੇਣ ਨੂੰ ਕੁਛ ਨਾ ਕੁਛ, ਜਿਹੜੇ ਗਰੀਬ ਦੀਆਂ ਘਰਾਂ ਦੀਆਂ ਕੁੜੀਆਂ ਵਾ, ਉਹਨਾਂ ਨੂੰ 5100 ਰੁਪਇਆ ਮੈਂ ਸਗਨ ਦਿਆਂਗਾ।
ਆਪਣੇ ਤੋਂ?
ਆਪਣੇ ਤੌਰ ਤੇ।